ਨਾਲੇ ਭਗਵੰਤ ਮਾਨ ਸਰਕਾਰ ਇੰਨੀਆਂ ਸਹੂਲਤਾਂ ਦੇ ਰਹੀ ਹੈ ਜੀ, ਉਹਦੇ ਤੋਂ ਖੁਸ਼ ਨਹੀਂ ਹੈ ਜੀ?
ਸਹੂਲਤਾਂ ਕਿੱਥੇ ਦਿੰਦੀਆਂ ਜਿਹੜੇ ਅਕਾਲੀ ਕਾਂਗਰਸ ਦੀਆਂ ਸਹੂਲਤਾਂ ਉਹ ਵੀ ਇਹਨੇ ਖੋਲੀਆਂ। ਉਹ ਬਿਜਲੀ ਦਾ ਮਾਫ ਕੀਤੀ ਆ
ਪੈਂਸਰਾਂ ਨਹੀਂ ਜੀ,
ਫੇਰ ਤੂੰ ਕ- ਪਾਉਂਦਾ ਹੀ ਨਹੀਂ ਜਿਹੜਾ ਆਪਾਂ ਕੰਮ ਕੀਤਾ ਤੂੰ ਉਹਦਾ ਉਹਦਾ ਗੁਣ ਮੰਨ।
ਪਹਿਲ ਗੱਲ ਤਾਂ ਬਿਜਲੀ ਉਹਦਾ ਤਾਂ ਗੁਣ ਮਾ- ਬਿਜਲੀ ਦਾ ਭਾਵੇਂ ਚੰਨੀ ਨੇ ਮਾਫ ਕੀਤੀ ਸੀਗੀ।
ਹਾਂ, ਕਿਹਨੇ?
ਜਾਂ ਪਹਿਲਾਂ ਤੁਰੀਆਂ ਆਉਂਦੀਆਂ ਤੁਰੀਆਂ ਆਉਂਦੀਆਂ, ਜਾਂ ਤਾਂ ਦੱਸਣ ਦੱਸਣ ਨਵੀਆਂ ਕੀਤੀਆਂ, ਜਾਂ ਤਾਂ ਸਾਨੂੰ ਦੱਸਣ ਵੀ ਨਵੀਂ ਕੀਤੀ ਆ।
ਤੇਰੇ ਹੁਣ ਛੇ ਸੌ ਯੂਨਿਟ ਮਾਫ ਆ, ਤੈਨੂੰ ਬਿੱਲ ਫ੍ਰੀ ਆਉਣਾ।
ਜਿਹੜੀ ਅਕਾਲੀ ਦਲ ਦੀ ਤਾਂ ਆ ਗਈ, ਉਹ ਵੀ ਕਾਂਗਰਸ ਦੀ ਉਹ ਆ ਗਈ।
ਉਹ ਚੱਲ ਤੂੰ ਕਾਲੀ ਦਾ
ਨਾਲੇ
ਜ਼ਿਮੀਂਦਾਰ ਨਾਲ ਸਾਨੂੰ ਰਲਾਤਾ, ਅਸੀਂ ਦਿਹਾੜੀਦਾਰ ਬੰਦੇ ਆ।
ਯਾਰ ਸਾਰਾ
ਸਾਨੂੰ ਵੀ ਕਿੰਨਾ ਚਾਰ ਚਾਰ ਸੌ ਯੂਨਿਟ ਮਾਫ ਕਰਤੀ ਹੈ, ਸਾਡੀ ਚਾਰ ਸੌ ਯੂਨਿਟ ਮਾਫ ਹੋ ਗਈ ਤੇ ਜ਼ਿਮੀਂਦਾਰ ਦੀ ਕਿੰਨੀ ਚੱਲਦੀ ਹੈ।
ਛੇ ਸੌ।
ਸਾਡੇ ਗਰੀਬਾਂ ਵਾਸਤੇ ਕਦੇ ਗੌਰਮੈਂਟ ਨੇ ਸੋਚਿਆ ਵੀ ਇਹ ਦਿਹਾੜੀਦਾਰ ਬੰਦੇ ਆ, ਇਹਨਾਂ ਨੂੰ ਤਾਂ ਚੱਕੀਏ? ਸਾਨੂੰ ਤਾਂ ਕੋਈ ਚੱਕਦੇ ਨਹੀਂ ਗਏ ਇਹ ਤਾਂ। ਸਾਡੇ ਭਰਾਵਾ ਕੁਛ ਨਹੀਂ ਪੱਲੇ ਪਾਉਂਦੇ ਇਹ। ਆਹ ਜਿਹੜੀ ਸਰਕਾਰ ਕਣਕ ਕੁਣਕ ਆ, ਇਹ ਸੈਂਟਰ ਸਰਕਾਰ ਦੀ ਦੇਣ ਆ, ਠੀਕ ਹੈ, ਨਾ ਦੇਣਗੇ ਅਸੀਂ ਤਾਂ ਕਮਾ ਕੇ ਖਾਣੇ ਆ, ਇਸ ਨਹੀਂ ਤਾਂ ਉਸ ਵੱਟ ਹੋ ਜਾਂਗੇ। ਹਾਂ ਜੀ, ਮੈਂ ਗਰੀਬ ਆਦਮੀ ਆ, ਮੇਰੇ ਕੋਲ ਪੈਸਾ ਨਹੀਂ ਕੁਛ ਵੀ ਆ। ਹੁਣ ਕਿਹਦੇ ਆਹ ਹਜ਼ਾਰ ਹਜ਼ਾਰ ਰੁਪਏ ਬੁੜੀਆਂ ਦੇ ਘਰੇ ਪ- ਪੱਤਾ ਪਾਉਂਗਾ? ਕਿੱਥੇ ਵੀ ਪਾਇਆ ਕਿਸੇ ਨੇ? ਜਿਹੜਾ ਕਹਿੰਦਾ ਮੁਲਾਜ਼ਮ ਮੁਤਾਬਕਾ ਰਿਸ਼ਵਤ ਨਹੀਂ ਲੈਂਦੇ, ਕੁਛ ਨਹੀਂ ਕਰਦੇ, ਇਹ ਰਿਸ਼ਵਤ ਤਾਂ ਦੇ ਮੰਨ ਨਹੀਂ ਲੈਂਦੇ ਤੇ ਖੱਜਲ ਖਰਾਬ ਦੂਜੇ ਨੂੰ ਬੜਾ। ਕਰਪਸ਼ਨ ਖਤਮ ਹੋਈ। ਜੇ ਮੈਂ ਹੁਣ ਆਹ ਮੈਂ ਥਾਣੇਦਾਰ ਆ ਨਾ, ਮੈਂ ਮੁਲਾਜ਼ਮ ਦੂਜੇ ਨੂੰ ਆਖ ਦੂੰਗਾ, ਉਹ ਮੇਰਾ ਫਲਾਣੇ ਬੰਦੇ ਨੂੰ ਮਿਲਦਾ ਜਾ ਕੇ।
ਨਾਲੇ ਭਗਵੰਤ ਮਾਨ ਸਰਕਾਰ ਇੰਨੀਆਂ ਸਹੂਲਤਾਂ ਦੇ ਰਹੀ ਹੈ ਜੀ, ਉਹਦੇ ਤੋਂ ਖੁਸ਼ ਨਹੀਂ ਹੈ ਜੀ?
ਸਹੂਲਤਾਂ ਕਿੱਥੇ ਦਿੰਦੀਆਂ ਜਿਹੜੇ ਅਕਾਲੀ ਕਾਂਗਰਸ ਦੀਆਂ ਸਹੂਲਤਾਂ ਉਹ ਵੀ ਇਹਨੇ ਖੋਲੀਆਂ।
ਤੇ ਤੈਨੂੰ ਔਰ ਬਿਜਲੀ ਮਾਫ ਨਹੀਂ ਕਰੀ?
ਉਹ ਹੈਂ ਕੀ?
ਤੇ ਤੈਨੂੰ ਮਾਫ ਨਹੀਂ ਕਰੀ ਬਿਜਲੀ?
ਉਹ ਬਿਜਲੀ ਦਾ ਮਾਫ ਕੀਤੀ ਆ
ਪੈਂਸਰਾਂ ਨਹੀਂ ਜੀ,
ਫੇਰ ਤੂੰ ਕ- ਪਾਉਂਦਾ ਹੀ ਨਹੀਂ ਜਿਹੜਾ ਆਪਾਂ ਕੰਮ ਕੀਤਾ ਤੂੰ ਉਹਦਾ ਉਹਦਾ ਗੁਣ ਮੰਨ।
ਪਹਿਲ ਗੱਲ ਤਾਂ ਬਿਜਲੀ ਉਹਦਾ ਤਾਂ ਗੁਣ ਮਾ- ਬਿਜਲੀ ਦਾ ਭਾਵੇਂ ਚੰਨੀ ਨੇ ਮਾਫ ਕੀਤੀ ਸੀਗੀ।
ਹਾਂ, ਕਿਹਨੇ?
ਕਿਹੜੇ ਕੰਜਰ ਨੇ ਕਰੀ ਆ ਤੈਨੂੰ?
ਚੰਨੀ ਨੇ।
ਚੰਨੀ ਨੇ ਕਿੱਥੋਂ ਕੀਤੀ ਸੀ ਬਿਜਲੀ ਮਾਫ?
ਕਿਉਂ ਚੰਨੀ ਨੇ ਕਿਉਂ ਨਹੀਂ ਕੀਤੀ ਮਾਫ?
ਲੈ ਕੀਤੀ ਸੀ।
ਨਾ ਯਾਰ, ਸੌ ਸੌ ਯੂਨਿਟ ਬਾਦਲ ਨੇ ਕੀਤੀ ਵੀ ਆ,
ਲੈ ਯਾਰ ਛੱਡ।
ਹਾਂ,
ਹਾਂ, ਜਾਂ ਪਹਿਲਾਂ ਤੁਰੀਆਂ ਆਉਂਦੀਆਂ ਤੁਰੀਆਂ ਆਉਂਦੀਆਂ, ਜਾਂ ਤਾਂ ਦੱਸਣ ਦੱਸਣ ਨਵੀਆਂ ਕੀਤੀਆਂ, ਜਾਂ ਤਾਂ ਸਾਨੂੰ ਦੱਸਣ ਵੀ ਨਵੀਂ ਕੀਤੀ ਆ।
ਉਹਨੂੰ ਲੈ ਕੇ ਤੇਰੇ ਹੁਣ ਛੇ ਸੌ ਯੂਨਿਟ ਮਾਫ ਆ, ਤੈਨੂੰ ਬਿੱਲ ਫ੍ਰੀ ਆਉਣਾ।
ਜਿਹੜੀ ਅਕਾਲੀ ਦਲ ਦੀ ਤਾਂ ਆ ਗਈ, ਉਹ ਵੀ ਕਾਂਗਰਸ ਦੀ ਉਹ ਆ ਗਈ।
ਉਹ ਚੱਲ ਤੂੰ ਕਾਲੀ ਦਲ ਦਾ ਬੰਦਾ
ਨਾਲੇ ਨਾਲੇ ਕਹਿੰਦੇ ਖੇਤਾਂ 'ਚ ਹੁਣ ਚੌਵੀ ਘੰਟੇ ਪਾਣੀ ਹੋ ਗਿਆ, ਲਾਈਟ ਜਾਂਦੀ ਨਹੀਂ।
ਚੌਵੀ ਘੰਟੇ ਜ਼ਿਮੀਂਦਾਰਾਂ ਨੂੰ ਹੋ ਗਿਆ, ਜਿਹੜੇ ਦਿਹਾੜੀਦਾਰਾਂ ਸਾਨੂੰ ਤਾਂ ਕੋਈ ਪਾਣੀ।
ਤੇ ਤੁਹਾਨੂੰ ਨਹੀਂ ਬਿੱਲ ਮਾਫ ਹੋਏ? ਤੁਹਾਨੂੰ ਬਿੱਲ ਆਉਂਦੇ ਹੀ ਨਹੀਂ।
ਨਹੀਂ ਜੇ ਤੁਹਾਨੂੰ ਹੋਰ ਨਰੇਗਾ ਦਾ ਪੈਸੇ ਨਹੀਂ
ਆਹੋ, ਸ- ਸ- ਅਸੀਂ
ਜ਼ਿਮੀਂਦਾਰ ਨੂੰ ਤਾਂ ਹੋ ਗਿਆ, ਤੁਹਾਨੂੰ ਆਉਂਦੇ ਹੀ
ਰੁਕਦੇ ਕੁਛ।
ਹੁਣ ਅਸੀਂ ਦਿਹਾ- ਮੇਰੀ ਗੱਲ ਸੁਣ, ਜ਼ਿਮੀਂਦਾਰ ਨਾਲ ਸਾਨੂੰ ਰਲਾਤਾ, ਅਸੀਂ ਦਿਹਾੜੀਦਾਰ ਬੰਦੇ ਆ।
ਨਹੀਂ।
ਯਾਰ ਸਾਰਾ
ਸਾਨੂੰ ਵੀ ਕਿੰਨਾ ਚਾਰ ਚਾਰ ਸੌ ਯੂਨਿਟ ਮਾਫ ਕਰਤੀ ਹੈ, ਸਾਡੀ ਚਾਰ ਸੌ ਯੂਨਿਟ ਮਾਫ ਹੋ ਗਈ ਤੇ ਜ਼ਿਮੀਂਦਾਰ ਦੀ ਕਿੰਨੀ ਚੱਲਦੀ ਹੈ?
ਛੇ ਸੌ, ਛੇ ਸੌ, ਦੋ ਮਹੀਨੇ
ਛੇ ਸੌ
ਛੇ ਸੌ ਯੂਨਿਟ ਮਾਫ ਹੈ।
ਛੇ ਸੌ।
ਛੇ ਸੌ ਯੂਨਿਟ ਮਾਫ ਹੋ ਗਈ, ਹਾਂ, ਸਾਰਿਆਂ ਨੂੰ ਕਰਤੀ।
ਉਹ ਤਾਂ ਸਾਰਿਆਂ ਨੂੰ ਹੀ ਕਰਤੀ ਨਾ ਉਹਨਾਂ ਨੇ।
ਹਾਂ, ਤੇ ਹੁਣ ਸਾਨੂੰ ਤਾਂ ਜਿਹੜਾ ਗੌਰਮੈਂਟ ਤੋਂ ਜਾ ਕੇ ਸਾਨੂੰ ਤਾਂ ਪੰਜ ਰੁਪਏ ਗੌਰਮੈਂਟ ਕਰਜ਼ਾ ਵੀ ਦਿੰਦੀ। ਜ਼ਿਮੀਂਦਾਰ ਆਂਦਾ ਇਹਨਾਂ ਦੇ ਕੰਮ ਤਾਂ ਕੰਮ ਤਾਂ ਕੋਈ ਨਹੀਂ, ਦਿਹਾੜੀ ਦੇ ਪੈਸੇ ਦੇ ਕੇ ਦਵਾਂਗੇ ਕਿੱਥੋਂ? ਸਾਡੇ ਗਰੀਬਾਂ ਵਾਸਤੇ ਕਦੇ ਗੌਰਮੈਂਟ ਨੇ ਸੋਚਿਆ ਵੀ ਇਹ ਦਿਹਾੜੀਦਾਰ ਬੰਦੇ ਆ, ਇਹਨਾਂ ਨੂੰ ਤਾਂ ਚੱਕੀਏ? ਸਾਨੂੰ ਤਾਂ ਕੋਈ ਚੱਕਦੇ ਨਹੀਂ ਗਏ ਇਹ ਤਾਂ।
ਯਾਨੀ ਕਿ ਭਗਵੰਤ ਮਾਨ ਸਰਕਾਰ ਤੋਂ ਖੁਸ਼ ਨਹੀਂ ਜੀ?
ਤੁਸੀਂ ਨਹੀਂ ਲਾਈ ਗਏ।
ਸਾਡੇ ਭਰਾਵਾ ਕੁਛ ਨਹੀਂ ਪੱਲੇ ਪਾਉਂਦੇ ਇਹ। ਆਹ ਜਿਹੜੀ ਸਰਕਾਰ ਕਣਕ ਕੁਣਕ ਆ, ਇਹ ਸੈਂਟਰ ਸਰਕਾਰ ਦੀ ਦੇਣ ਆ, ਠੀਕ ਹੈ, ਨਾ ਦੇਣਗੇ ਅਸੀਂ ਤਾਂ ਕਮਾ ਕੇ ਖਾਣੇ ਆ, ਇਸ ਨਹੀਂ ਤਾਂ ਉਸ ਵੱਟ ਹੋ ਜਾਂਗੇ। ਹੋਰ ਕੀ।
ਠੀਕ ਹੈ, ਠੀਕ।
ਕਿ ਗਲਤ ਗੱਲ ਆ? ਗਲਤ ਫਿਰ ਪਹਿਲਾਂ ਨਹੀਂ ਯਾਰ ਕਣਕ ਮਾਰਦੀ ਮਿਲਦੀ, ਉਦੋਂ ਕਿਹੜਾ ਭੁੱਖੇ ਸੌਂਦੇ ਸੀ, ਉਦੋਂ ਰੋਟੀ ਖਾ ਕੇ ਸੌਂਦੇ ਸੀ।
ਤੁਹਾਡੇ ਹਿਸਾਬ ਨਾਲ ਕਿਹਦੀ ਸਰਕਾਰ ਆਉਣੀ ਚਾਹੀਦੀ ਹੈ ਜੀ ਪੰਜਾਬ 'ਚ?
ਅਸੀਂ ਤਾਂ ਭਰਾਵਾ ਕਿਸੇ ਦੀ ਸਰਕਾਰ ਨੇ, ਸਾਰੀਆਂ ਸਰਕਾਰਾਂ ਇਹੋ ਜਿਹੀਆਂ ਕੋਈ ਜਿਹੜਾ ਇੱਕ ਜੇ ਜੇ ਕੋਈ ਮੈਂ ਬ- ਇਹ ਆਪਦੀ ਗੱਲ ਕਰਦਾ, ਮੈਂ ਕੁਰਸੀ ਤੇ ਬਹਿ ਕੇ ਨਾ ਮੈਂ ਆਪਦੇ ਢਿੱਡ ਤੇ ਹੱਥ ਮਾਰੂੰਗਾ, ਦੂਜੇ ਭਾਵੇਂ ਲੱਗ ਜਾਣ ਫਿਰ ਆਖੜ ਕੇ ਭੁੱਖੇ ਮਰਦੇ ਮਰੀ।
ਤੇ ਗਲਤ ਗੱਲ ਆ। ਜਿਹੜਾ ਵੀ ਕੋਈ ਵੀ ਆਖਦਾ ਆਹ ਮੁਲਕ ਸੀਗਾ, ਹਾਂ ਜੀ ਮੈਂ ਗਰੀਬ ਆਦਮੀ ਆ, ਮੇਰੇ ਕੋਲ ਪੈਸਾ ਨਹੀਂ, ਕੁਛ ਵੀ ਆ, ਹੁਣ ਕਿਹਦੇ ਆਹ ਹਜ਼ਾਰ ਹਜ਼ਾਰ ਰੁਪਏ ਬੁੜੀਆਂ ਦੇ ਘਰੇ ਪ- ਪੱਤਾ ਪਾਉਂਗਾ? ਕਿੱਥੇ ਪਾਇਆ ਕਿਸੇ ਨੇ? ਡੇਢ ਸਾਲ ਹੋ ਜਾਣੇ।
ਬਾਕੀ ਸਹੂਲਤਾਂ ਤਾਂ ਮਿਲ ਗਈਆਂ ਨਾ ਬਹੁਤ ਜ਼ਿਆਦਾ।
ਬਾਕੀ ਸਹੂਲਤਾਂ ਕਿਹੜੀਆਂ ਮਿਲੀਆਂ? ਕੋਈ ਸਹੂਲਤ ਕਿਸੇ ਕਿਸੇ ਕਿਹੜੀ ਮਿਲਦੀ ਜੇ ਪਹਿਲਾਂ?
ਨਹੀਂ, ਪੜ੍ਹਾਈ ਦੀ ਹੋ ਗਈ, ਡਾਕਟਰੀ ਦੀ ਹੋ ਗਈ।
ਪੜ੍ਹਾਈ ਦੀ ਜਿਹੜੀ ਪਹਿਲਾਂ ਉਹਦਾ ਪਹਿਲਾਂ ਵੀ ਚੱਲੀ ਜਾਂਦੀ ਬੱਲਿਆ, ਪੜ੍ਹਾਈ ਵਾਲੇ ਤਾਂ ਪਹਿਲਾਂ ਵੀ ਚੱਲੀ ਜਾਂਦੀ, ਕੋਈ ਨਵੀਂ ਤਾਂ ਹੈ ਨਹੀਂ ਗੀ ਪੜ੍ਹਾਈ ਵਾਲੀ। ਪੜ੍ਹਾਈ ਵਾਲੇ ਪਹਿਲਾਂ ਵੀ ਕਿਤਾਬਾਂ ਮਿਲਦੀਆਂ ਬੱਚਿਆਂ ਗਰੀਬਾਂ ਨੂੰ।
ਕਹਿੰਦੇ ਕਰਪਸ਼ਨ ਘਟੀ ਹੈ,
ਕਰਪਸ਼ਨ ਕਰਪਸ਼ਨ ਘਟੀ ਕਿਤੇ ਵਧੀਆ ਵਾ।
ਉਹ ਕਿਉਂ ਕੰਨ ਖਾਦੇ ਯਾਰ, ਜਾ ਜਾ ਭਰਾਵਾ, ਜਾਂਦੇ ਰਹੋ।
ਆ ਜਿਹੜੇ ਹੁਣ ਆਪਾਂ ਆਪਾਂ ਆਖਦੇ ਨਾ ਮੁਲਾਜ਼ਮ ਤਬਕਾ ਕੋਈ ਰਿਸ਼ਵਤ ਨਹੀਂ ਲੈਂਦਾ, ਕੁਛ ਨਹੀਂ ਲੈਂਦਾ। ਜਿਹੜਾ ਕਹਿੰਦਾ ਮੁਲਾਜ਼ਮ ਤਬਕਾ ਕੋਈ ਰਿਸ਼ਵਤ ਨਹੀਂ ਲੈਂਦਾ, ਕੁਛ ਨਹੀਂ ਕਰਦੇ, ਇਹ ਰਿਸ਼ਵਤ ਤਾਂ ਦਿਲ ਮੰਨਦਾ ਨਹੀਂ ਲੈਂਦੇ ਤੇ ਖੱਜਲ ਖਰਾਬ ਦੂਜੇ ਨੂੰ ਬੜਾ ਕਰੀ ਜਾਂਦੇ।
ਯਾਨੀ ਕਿ ਹਜੇ ਤੱਕ ਖਤਮ ਨਹੀਂ ਹੋਈ ਕਰਪਸ਼ਨ।
ਕੋਈ ਕੋਈ ਕਰਪਸ਼ਨ ਖਤਮ ਹੋਈ? ਜੇ ਮੈਂ ਹੁਣ ਆਹ ਮੈਂ ਥਾਣੇਦਾਰ ਆ ਨਾ, ਮੈਂ ਮੁਲਾਜ਼ਮ ਦੂਜੇ ਨੂੰ ਆਖ ਦੂੰਗਾ, ਉਹ ਮੇਰਾ ਫਲਾਣੇ ਬੰਦੇ ਨੂੰ ਮਿਲਣਾ ਜਾ ਕੇ। ਮੈਂ ਸਿੱਧਾ ਨਹੀਂ ਮੰਗਦਾ ਅਗਲੇ ਤੇਰੇ ਤੋਂ ਮੈਂ ਕਰ- ਰਿਸ਼ਵਤ ਤੇ। ਉਹ ਕਹਿੰਦਾ ਵਿੱਚ ਵਿਚੋਲੇ ਰੱਖੇ ਜਿਹੜੇ ਕੋਈ ਗਨਮੈਨ ਆ ਜਾਂ ਕੋਈ ਦੂਜੇ ਇਹਨਾਂ ਦੇ, ਉਹ ਫਲਾਣੇ ਨੂੰ ਮਿਲਦਾ ਬਸ। ਕਰਪਸ਼ਨ ਖਤਮ ਨਹੀਂ ਹੁੰਦੀ ਜੇ ਆਖੇ ਕਰਪਸ਼ਨ ਖਤਮ ਹੋ ਜਾਊਗੀ। ਇੱਥੇ ਜੇ ਜੈਤੋ ਹੈ, ਪੰਜਾਬ ਹੈ,
ਕੰਮਕਾਰ ਨਹੀਂ ਹੋ ਰਹੇ ਕਿਸੇ ਦੇ ਪੂਰੀ ਚੰਗੀ ਤਰ੍ਹਾਂ।
ਕੰਮ ਤੇ ਕੋਈ ਕੰਮ ਕਾਰ ਕੋਈ ਨਹੀਂ ਭਰਾਵਾ, ਪਹਿਲਾਂ ਤਾਂ ਸੀਗਾ ਸੀ। ਚੱਲ ਹੁਣ ਸਾਨੂੰ ਇਹ ਭਗਵੰਤ ਮਾਨ ਦੀ ਸਰਕਾਰ ਕਹਿੰਦੇ ਆ ਆਧਾਰ ਕਾਰਡ ਬਣਿਆ, ਸੈਂਟਰ ਸਰਕਾਰ ਦੇ ਬਣਿਆ, ਵੋਟ ਕਾਰਡ ਬਣਿਆ, ਸੈਂਟਰ ਸਰਕਾਰ ਦੇ ਬਣਿਆ ਹੈ। ਤੇ ਇਹ ਆਂਦੇ ਜੀ ਇਹ ਵੋਟ ਕਾਰਡ ਜਿਹੜੇ ਫਿਰ ਪਹਿਲਾਂ ਦੇ ਬਣਿਆ ਵੋਟ ਕਾਰਡ ਸਹੀ ਮੰਨਾਂਗੇ, ਆਧਾਰ ਕਾਰਡ ਮੰਨਦੇ ਨਹੀਂ, ਡੁਪਲੀਕੇਟ। ਮੇਰੀ ਠਾਠ ਮੇਰੀ ਸੱਠ ਸਾਲ ਦੀ ਉਮਰ ਆ ਯਾਰ, ਮੇਰੀ ਚੌਂਹਠ ਸਾਲ ਦੀ ਬਾਤ।
ਯਾਨੀ ਯਾਨੀ ਕਿ ਤੁਸੀਂ ਉਰੇ ਬੀਜੇਪੀ ਨੂੰ ਲਾਈਕ ਕਰਦੇ ਹੋ।
ਬੀਜੇਪੀ ਇਹ ਕੁਛ ਵੀ ਨਹੀਂ ਹੈ, ਕੋਈ ਵੀ ਨਹੀਂ ਸੁਣਦੇ ਨਹੀਂ ਇੱਥੇ। ਮੈਂ ਚੌਂਹਠ ਸਾਲ ਦੀ ਮੇਰੀ ਉਮਰ ਆ, ਇਹ ਪੈਂਹਠ ਸਾਲ ਦੀ ਲੱਗਦੀ ਆ। ਆਧਾਰ ਕਾਰਡ ਤੇ ਮੇਰੀ ਸਤਾਹਠ ਸਾਲ ਦੀ ਉਮਰ ਹੈ। ਦੱਸੋ, ਇਹ ਤੁਸੀਂ ਦੋ ਸਾਲ ਪਿੱਛੇ ਕਰਾ ਲਓ ਆਧਾਰ ਕਾਰਡ, ਅਸੀਂ ਇਹ ਵੋਟ ਕਾਰਡ ਦੀ ਗੱਲ ਕਰ ਸਕਦੇ, ਦੱਸੋ।